ਮੈਂ ਜੀ ਦੋ ਹਜ਼ਾਰ ਵੀਹ ਤੋਂ।
ਵੀਹ ਤੋਂ?
ਹਾਂਜੀ, ਪੀਡੀਐਫ ਪੀਡੀਐਫ ਦਾ ਮੇਲਾ ਲੱਗਿਆ ਸੀ, ਉੱਥੇ ਆਪਾਂ ਸਰਸਵਤੀ ਦੇਖੀ, ਉਹਦੇ ਇੱਕ ਮਨ 'ਚ ਕੀੜਾ ਜਿਹਾ ਉੱਠਿਆ ਵੀ ਕਿਉਂ ਨਹੀਂ ਆਪਾਂ ਵੀ ਵੀਹ ਕਿਲੋ ਵਾਲੀਆਂ ਪੱਚੀ ਆਪਾਂ ਹੀ ਪੈਦਾ ਕਰ ਸਕਦੇ ਹਾਂ ਯਾਰ।
ਮਤਲਬ ਹਾਂਜੀ। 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 ਠੀਕ ਹੈ।
ਬਸ ਉਦੋਂ ਤੋਂ ਬਸ ਫੜ ਲਿਆ, ਫਿਰ ਫਿਰ ਨਹੀਂ ਪਿੱਛੇ ਮੁੜ ਕੇ ਦੇਖਿਆ।
ਹੁਣ ਮੰਨ ਲਾ ਵੀ ਅਹ, ਤੇਰੇ ਕੋਲ ਕਿੰਨੇ ਕੁ ਲੀਟਰ ਵਾਲੇ ਪਸ਼ੂ ਆ, ਜਿਵੇਂ ਮੰਨ ਲਾ?
ਹੁਣ ਮੇਰੇ ਕੋਲੇ ਜੀ ਤੁਸੀਂ ਮੰਨ ਲਓ ਵੀ ਇਹ ਵੀ ਵੀਹ ਤੋਂ ਬਾਹਰ ਸੀ ਜੀ, ਉਹ ਵੀ ਵੀਹ ਤੋਂ ਬਾਹਰ ਆ, ਉਹ ਇੱਕ ਅੰਦਰ ਖੜੀ ਹੈ ਵੀਹ ਕਿਲੋ ਵਾਲੀ ਜੀ।
ਠੀਕ ਹੈ। ਓਕੇ। ਹਾਂ, ਫਿਰ ਨੇੜੇ ਕਰਕੇ ਦਿਖਾਵਾਂਗੇ ਹਨਾ।
ਤੇ ਬਾਕੀ ਹਾਂਜੀ ਸਤਾਰਾਂ। ਇਹ ਛੋਟੇ ਹਾਥੀ ਤਾਂ ਖੜਦੀ ਨਹੀਂ, ਮੈਂ ਪੀ ਪੈਕ ਚ ਲੈ ਪਿਕਅਪ ਚ ਲੈ ਕੇ ਆਇਆ ਸੀ।
ਹਾਂ, ਜਿਹੜਾ ਕੋਈ ਲੈ ਕੇ ਜਾਊਗਾ ਹਨਾ, ਵੀ ਉਹ ਛੋਟਾ ਹਾਥੀ ਨਾ ਲੈ ਕੇ ਆਵੇ।
ਇਹ ਆਪਾਂ ਪਵਿੱਤਰ ਤੋਂ ਲਈ ਸੀ, ਸਰਸਵਤੀ ਵਾਲੇ ਤੋਂ ਜੀ।
ਠੀਕ ਹੈ।
ਬਾਈ ਦੇ ਘਰੇ ਪੱਚੀ ਚੌਵੀ ਕਿਲੋ ਚਵਾਈ ਹੋਈ ਹੋਈ ਆ।
ਓਕੇ।
ਇਹ ਬੇਦੇ ਤੋਂ ਆਈ ਹੋਈ ਹੈ ਜੀ।
ਕਿ ਕਿਹੜੇ ਤੋਂ?
ਬੇਦਾ ਜੀ, ਹਰਿਆਣੇ ਵਾਲਾ ਬੇਦਾ ਗਾ ਬੇਦਾ।
ਹਰਿਆਣੇ ਵਾਲਾ ਬੇਦਾ, ਠੀਕ ਆ।
ਹਾਂਜੀ ਹਾਂਜੀ।
ਓਕੇ।
ਆਪਾਂ ਬਾਈ ਤੋਂ ਦੋ ਲੱਖ ਦੀ ਲਈ ਸੀ ਜੀ ਇਹ ਤੋਕੜ ਗੱਭਣ।
ਹਾਂ, ਉਦੋਂ ਉਸ ਟਾਈਮ ਤੇ ਦੋ ਲੱਖ ਦੀ ਲਈ ਸੀ।
ਉਸ ਟਾਈਮ ਸਾਢੇ ਅੱਠ ਕਿਲੋ ਦੁੱਧ ਸੀ ਜੀ, ਸੱਤਾਂ ਮਹੀਨਿਆਂ ਦੀ ਇਹ ਗੱਭਣ ਸੀ।
ਹਾਂਜੀ। ਠੀਕ ਹੈ।
ਮੈਂ ਪੰਦਰਾਂ ਕੁ ਦਿਨ ਚੋ ਕੇ ਮੈਂ ਵੀ ਫੇਰ ਛੇ ਕਿਲੋ ਡਰਾਈ ਕਰਤੀ ਸੀ ਜੀ ਇਹ।
ਓਕੇ।
ਪੰਜਵੇਂ ਨੰਬਰ ਤੇ ਜੀ,
ਇਹ ਇਹ ਪੀਡੀਐਫ ਤੇ ਪੰਜ ਬਿਊਟੀ ਚ ਹੋ।
ਪੰਜਵੇਂ ਨੰਬਰ ਤੇ ਝੋਟੀ। ਹਾਂਜੀ ਹਾਂਜੀ ਹਾਂਜੀ।
ਕਿਸਾਨ ਵੀਰੋ, ਅੱਜ ਇੱਕ ਬਰੀਡਰ ਕੋਲੇ ਪਹੁੰਚੇ ਆ ਬਾਈ ਬਲਦੀਪ ਸਿੰਘ, ਪਿੰਡ ਦਵਾਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ, ਜਿਹਦੇ ਵਿੱਚੋਂ ਮਿੱਤਰੋ ਬਾਈ ਕੋਲੇ ਇੱਕ ਤੋਕੜ ਗੱਭਣ ਆ, ਇੱਕ ਵੈਸੇ ਬਣੀ ਵੀ ਆ, ਉਹ ਹਜੇ ਚੈੱਕ ਪਾਸ ਨਹੀਂ ਹੁੰਦੀ, ਵੈਸੇ ਤੋਕੜ ਹੈ। ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ, ਕਦੋਂ ਕਦੋਂ ਬਾਈ ਆਪਣੇ ਨਾਲ ਜੁੜਿਆ ਵਾ, ਆਪਣੀ ਵੀਡੀਓ ਦੇਖ ਕੇ ਬਾਈ ਨੇ ਕੋਈ ਪਸ਼ੂ ਲਿਆ ਜਾਂ ਕਦੋਂ ਕਦੋਂ ਬਰੀਡ ਤੇ ਕੰਮ ਕਰ ਰਿਹਾ, ਕਿੰਨੇ ਕੁ ਬਾਈ ਕੋਲੇ ਪਸ਼ੂ ਚੰਗੇ ਨੇ, ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਹੀ ਦੇਵਾਂਗੇ ਤੇ ਜਾਣਕਾਰੀ ਵਾਲੀ ਇਹ ਵੀਡੀਓ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ ਸੁਣਾਓ ਜੀ।
ਮੈਨੂੰ ਲੱਗਦਾ ਦੂਜੀ ਵੀਡੀਓ ਤੇਰੇ ਘਰੋਂ ਹਨਾ?
ਹਾਂਜੀ, ਦੂਜੀ ਵੀਡੀਓ ਆਪਣੀ ਕਰਿਆ ਜੀ।
ਠੀਕ ਹੈ। ਤੇ ਪਿੰਡ ਹੈਗਾ ਦਵਾਨੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਦਵਾਨੇ ਜੀ, ਤਾਂ ਜ਼ਿਲ੍ਹਾ ਬਰਨਾਲਾ ਜੀ।
ਮਤਲਬ ਵੀ ਇੱਕ ਢਾਈ ਤਿੰਨ ਸਾਲ ਪਹਿਲਾਂ ਆਪਾਂ ਤੋਂ ਵੀਡੀਓ ਦੇਖ ਕੇ ਪਸ਼ੂ ਵੀ ਲਿਆਂਦੇ ਸੀ ਤੁੰਗ ਵਾਲੀ ਤੋਂ ਹਨਾ?
ਤੁੰਗ ਵਾਲੀ ਤੋਂ ਲਏ ਸੀ ਦੋ ਪਸ਼ੂ ਜੀ, ਤੁੰਗ ਵਾਲੀ ਤੋਂ ਜੀ। ਤੁਹਾਡੀ ਵੀਡੀਓ ਬਹੁਤ ਸਿਰਾ ਜੀ, ਬਹੁਤ ਵਧੀਆ ਜੀ।
ਵਧੀਆ ਨਿਕਲਿਆ। ਕਿਵੇਂ ਲੱਗਿਆ ਚੈਨਲ ਆਪਣਾ, ਸਹੀ ਦੱਸਿਓ। ਮੰਨ ਲਾ ਵੀ ਇੱਕ ਤਾਂ ਹੁੰਦਾ ਇੱਕ।
ਮੈਂ ਨਾ ਮੰਨਦਾ ਹੀ, ਦੇਖੋ ਜੀ, ਮੈਂ ਮੰਨਦਾ ਹੀ ਅਸਲ ਚੈਨਲ ਤੁਹਾਡੇ ਪਤਾ ਕੀ ਹੈ, ਜਿਹੜਾ ਤੁਸੀਂ ਵੀਡੀਓ 'ਚ ਮੁੱਲ ਕਰਾਉਣੇ ਆ, ਸਭ ਤੋਂ ਵੱਡਾ ਜੀ ਪੁਆਇੰਟ ਆ ਇਹ ਮੇਨ।
ਹਾਂਜੀ। ਪਹਿਲਾ ਨੰਬਰ ਤਾਂ ਹਾਂ। ਹਾਂਜੀ ਹਾਂਜੀ।
ਜਿਹੜਾ ਤੁਸੀਂ ਵੀਡੀਓ 'ਚ ਮੁੱਲ ਕਰਾਉਣੇ ਨਾ, ਇਹ ਲੈਣ ਵਾਲੇ ਨੂੰ ਫਾਇਦਾ, ਬਹੁਤ ਜ਼ਿਆਦਾ ਫਾਇਦਾ ਲੈਣ ਵਾਲੇ ਨੂੰ।
ਹਾਂਜੀ। ਹਾਂਜੀ।
ਨਹੀਂ ਤਾਂ ਅਗਲਾ ਮੁੜ ਕੇ ਕੋਈ ਤਿੰਨ ਲੱਖ ਮੰਗ ਲੈਂਦਾ, ਕੋਈ ਚਾਰ ਮੰਗ ਲੈਂਦਾ, ਐਵੇਂ ਕੁੱਤੇ ਭਕਾਈ ਹੋਈ ਜਾਂਦੀ ਹੈ ਜੀ ਬਾਅਦ 'ਚ।
ਹਾਂ, ਇਕੱਲੇ ਬੰਦੇ ਤੇ ਤਾਂ ਕੋਈ, ਜਦੋਂ ਆਪਾਂ ਰੌਲਾ ਕੀ ਹੈ ਨਾ, ਜਦੋਂ ਆਪਾਂ ਇਕੱਲੇ ਫੋਨ ਲਾਵਾਂਗੇ, ਐ ਨਹੀਂ ਪਤਾ ਅਗਲੇ ਨੇ ਕੀ ਮੰਗ ਲੈਣਾ,
ਹਾਂਜੀ ਹਾਂਜੀ ਹਾਂਜੀ। ਕੀ ਮੰਗਣਾ, ਬਹੁਤ ਕੁ ਮੰਗਦੇ ਆ ਜੀ, ਕਈ ਵਾਰੀ ਘੱਟ ਮੰਗ ਕੇ ਜੇ ਕੋਈ ਲਾ ਤਾ ਕਿਸੇ ਨੇ ਫਿਰ ਦੁੱਗਣਾ ਮੰਗਣ ਲੱਗ ਜਾਂਦੇ ਆ ਜੀ।
ਦੁੱਗਣੇ ਮੰਗ ਲੈਣਾ, ਇਹ ਗੱਲ ਹੈਗੀ ਆ।
ਇਹ ਲੈਣ ਵਾਲੇ ਨੂੰ ਬਹੁਤ ਪੰਗਾ ਪੈਂਦਾ ਜੀ ਇਹਦੇ ਵਿੱਚ।
ਤੇ ਊਂ ਠੀਕ ਲੱਗਿਆ ਕੰਮ
ਬਹੁਤ ਵਧੀਆ ਜੀ, ਬਹੁਤ ਵਧੀਆ, ਤਾਂ ਹੀ ਤੁਹਾਨੂੰ ਸੱਦਿਆ ਜੀ ਦੁਬਾਰਾ।
ਦੁਬਾਰੇ ਹਨਾ? ਵਧੀਆ, ਬਸ ਸੇਲ ਹੋ ਗਏ ਸੀ ਉਦੋਂ ਪਸ਼ੂ, ਫੋਨ ਫਾਨ ਚੰਗੇ ਆਏ।
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ। ਬਾਕੀ ਜੀ ਆਪਾਂ ਆਪ ਨਹੀਂ ਝੂਠ ਮਾਰਦੇ, ਤੁਸੀਂ ਵੀ ਨਹੀਂ ਝੂਠ ਮਾਰਦੇ ਕਿਸੇ ਗੱਲ, ਤੁਸੀਂ ਵੀ ਸਭ ਕੁਛ ਸੱਚ ਦੱਸਦੇ ਹੋ, ਅਸੀਂ ਵੀ ਨਹੀਂ ਝੂਠ ਮਾਰਨਾ ਜੀ, ਕਿਉਂ ਘਰ ਦੇ ਪਸ਼ੂ ਆ, ਕੋਈ ਆਪਣਾ ਖਰੀਦਿਆ ਹੋਇਆ ਨਹੀਂਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਜਿਹੜੀ ਚੀਜ਼ ਆਪਾਂ ਉਹਨੀ ਦੱਸਣੀ ਆ ਵੀਡੀਓ ਜੀ, ਕੋਈ ਝੂਠ ਨਹੀਂ ਮਾਰਨਾ, ਜਿਹੜੀ ਜਿਵੇਂ ਸੂਏ ਉਵੇਂ ਦੱਸਣਾ ਜੀ।
ਠੀਕ ਹੈ। ਮੰਨ ਲਾ ਵੀ ਬਰੀਡ ਤੇ ਕਦੋਂ ਕੁ ਕਰ ਰਹੇ ਹੋ ਕੰਮ?
ਹਾਂਜੀ। ਮੈਂ ਜੀ ਦੋ ਹਜ਼ਾਰ ਵੀਹ ਤੋਂ।
ਵੀਹ ਤੋਂ ਮਤਲਬ?
ਹਾਂਜੀ, ਪੀਡੀਐਫ ਪੀਡੀਐਫ ਦਾ ਮੇਲਾ ਲੱਗਿਆ ਸੀ, ਉੱਥੇ ਆਪਾਂ ਸਰਸਵਤੀ ਦੇਖੀ, ਉਹਦੇ ਇੱਕ ਮਨ 'ਚ ਕੀੜਾ ਜਿਹਾ ਉੱਠਿਆ ਵੀ ਕਿਉਂ ਨਹੀਂ ਆਪਾਂ ਵੀ ਵੀਹ ਕਿੱਲੋ ਵਾਲੀਆਂ ਪੱਚੀ ਆਪਾਂ ਹੀ ਪੈਦਾ ਕਰ ਸਕਦੇ ਹਾਂ ਯਾਰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਸ ਉਦੋਂ ਤੋਂ ਬਸ ਫੜ ਲਿਆ, ਫਿਰ ਫਿਰ ਨਹੀਂ ਪਿੱਛੇ ਮੁੜ ਕੇ ਦੇਖਿਆ।
ਹੁਣ ਮੰਨ ਲਾ ਵੀ ਤੇਰੇ ਕੋਲ ਕਿੰਨੇ ਕੁ ਲੀਟਰ ਵਾਲੇ ਪਸ਼ੂ ਆ, ਜਿਵੇਂ ਮੰਨ ਲਾ?
ਹੁਣ ਮੇਰੇ ਕੋਲੇ ਜੀ ਤੁਸੀਂ ਮੰਨ ਲਓ ਇਹ ਵੀ ਵੀਹ ਤੋਂ ਬਾਹਰ ਸੀ ਜੀ, ਉਹ ਵੀ ਵੀਹ ਤੋਂ ਬਾਹਰ ਆ, ਉਹ ਇੱਕ ਅੰਦਰ ਖੜੀ ਹੈ ਵੀਹ ਕਿੱਲੋ ਵਾਲੀ ਜੀ।
ਠੀਕ ਹੈ, ਓਕੇ। ਹਾਂ, ਫਿਰ ਨੇੜੇ ਕਰਕੇ ਦਿਖਾਵਾਂਗੇ ਹਨਾ।
ਤੇ ਬਾਕੀ ਹਾਂਜੀ ਸਤਾਰਾਂ ਸੋਲਾਂ ਸਤਾਰਾਂ, ਯਾਨੀ ਕਿ ਪੰਦਰਾਂ ਤੋਂ ਉੱਤੇ ਹਨ ਜੀ।
ਮੰਨ ਲੈ ਵੀ ਕਿੰਨੇ ਪਸ਼ੂਆਂ ਤੋਂ ਸਟਾਰਟ ਕੀਤਾ ਸੀ ਉਦੋਂ?
ਮੇਰੇ ਕੋਲ ਤਿੰਨ ਚਾਰ ਕੁ ਪਸ਼ੂ ਸੀ ਜੀ ਪਹਿਲਾਂ, ਉਹ ਐਵੇਂ ਮੰਨ ਕੇ ਅੱਠ ਅੱਠ ਕਿੱਲੋ ਵਾਲੀਆਂ, ਨੌ ਨੌ ਕਿੱਲੋ ਵਾਲੀਆਂ, ਕਿਉਂ ਆਪਾਂ ਜਾਣਕਾਰੀ ਨਹੀਂ ਕਿਸੇ ਚੀਜ਼ ਬਾਰੇ ਜੀ।
ਤਿੰਨ ਚਾਰ। ਹਾਂ, ਉਦੋਂ ਉਦੋਂ ਬਾਅਦ ਸੋਧ ਕਰੀ ਆ।
ਜਦੋਂ ਆਪਾਂ ਮੇਲਾ ਦੇਖਿਆ ਫੇਰ ਸੋਧ ਕਰਨ ਲੱਗ ਗਏ ਸਾਰੇ ਕਾਹੇ ਦੀ ਜੀ।
ਓਕੇ,
ਹਾਂਜੀ ਹਾਂਜੀ, ਵੀ ਚੰਗੇ ਟੀਕਿਆਂ ਦਾ ਪਤਾ ਲੱਗਣ ਲੱਗ ਗਿਆ, ਬਸ ਐਂ ਵੱਧਦੇ ਗਏ।
ਠੀਕ ਹੈ। ਕਿਹੜੇ ਟੀਕੇ ਦਾ ਜ਼ਿਆਦਾ ਬੱਚੇ ਦਾ ਰਿਜ਼ਲਟ ਵੱਧ ਆ ਰਿਹਾ? ਮੰਨ ਲਾ ਵੀ ਕਿਉਂਕਿ ਨਵਾਂ ਭਰਾ ਕੋਈ ਕੰਮ ਟੀਕਾ ਭਰਾਉਣਾ ਚਾਹੁੰਦਾ ਹੋਵੇ, ਕਿਉਂਕਿ ਕਿਉਂਕਿ ਤੁਹਾਡਾ ਫਿਰ ਵੀ ਤਜਰਬਾ।
ਮੈਂ ਤਾਂ ਇਹ ਕਹਿੰਦਾ ਵੀ ਪੀਟੀ ਨਹੀਂ, ਪੀਟੀ ਬੁੱਲ ਦੇਖੋ ਜੀ, ਜਿਹੜੇ ਬੁੱਲ ਪੀਟੀ ਆ ਪ੍ਰੋਜਨੀ ਟੈਸਟਡ ਆ, ਜਿਹਦੀਆਂ ਝੋਟੀਆਂ ਨੇ ਦੁੱਧ ਦਿੱਤਾ ਉਹ ਵਰਤੋ ਜੀ।
ਹਾਂਜੀ, ਨਹੀਂ ਮੰਨ ਲਾ ਵੀ ਤੁਹਾਡੇ ਕੋਲੇ ਕਿੰਨਾ ਕੁ ਕੋਈ ਚੰਗੇ ਦਾ ਆਇਆ, ਕਿਹੜਾ ਜਿਹਦਾ ਵੱਧ ਦੁੱਧ ਆਇਆ?
ਮੇਰੇ ਕੋਲ ਹੀ ਸਮਰਾਟ ਦਾ ਜੀ।
ਸਮਰਾਟ ਮਖੇਰੀਆਂ।
ਹਾਂਜੀ, ਇੱਥੇ ਮੁਕੇਰੀਆਂ ਵਾਲੀ ਜੀ।
ਕਿਆ?
ਇੱਕ ਆਪਣਾ ਜੀ ਖੜੀ ਨੀਲੀ ਰਾਵੀ ਦੀ ਆਪਣੀ ਛੇ ਸੌ ਛਿਆਹਠ ਦੀ ਨੋਵਾ ਦੀ ਜੀ।
ਠੀਕ ਹੈ,
ਹਾਂਜੀ, ਉਹਦਾ ਰਿਜ਼ਲਟ ਵੀ ਬਹੁਤ ਵਧੀਆ ਜੀ।
ਓਕੇ।
ਹਾਂਜੀ ਹਾਂਜੀ
ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਤੇਰੇ ਕੋਲ ਤੋਕੜ ਗੱਭਣ ਹੈ, ਠੀਕ ਹੈ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਜੇ ਆਪਾਂ ਵੱਡੇ ਵਜਨ ਵਾਲੀ ਹਨਾ, ਲੰਬੀ ਬੇਲ ਵਾਲੀ ਦੀ ਗੱਲ ਕਰਕੇ, ਸੂਆ ਕਿਹੜਾ ਹੋਏ?
ਹਾਂਜੀ ਹਾਂਜੀ। ਇਹ ਛੋਟੇ ਹਾਥੀ ਤਾਂ ਖੜਦੀ ਨਹੀਂ, ਮੈਂ ਪੀ ਪੈਕ ਚ ਲੈ ਪਿਕਅਪ ਚ ਲੈ ਕੇ ਆਈ।
ਹਾਂ, ਜਿਹੜਾ ਕੋਈ ਲੈ ਕੇ ਜਾਊਗਾ ਹਨਾ, ਵੀ ਉਹ ਤੁਹਾਡਾ ਹਾਥੀ ਨਾਲ ਲੈ ਕੇ ਆਵੇ।
ਇਹ ਆਪਾਂ ਪਵਿੱਤਰ ਤੋਂ ਲਈ ਸੀ, ਸਰਸਵਤੀ ਵਾਲੇ ਤੋਂ ਜੀ।
ਠੀਕ ਹੈ,
ਬਾਈ ਦੇ ਘਰੇ ਪੱਚੀ ਚੌਵੀ ਕਿਲੋ ਚਵਾਈ ਹੋਈ ਹੋਈ ਆ।
ਓਕੇ।
ਇਹ ਬੇਦੇ ਤੋਂ ਆਈ ਹੋਈ ਆ ਜੀ, ਬੇਦਾ ਜੀ, ਹਰਿਆਣੇ ਵਾਲਾ ਬੇਦਾ ਗਾ ਬੇਦਾ।
ਕਿ ਕਿਹੜੇ ਤੋਂ? ਹਰਿਆਣੇ ਵਾਲਾ ਬੇਦਾ, ਠੀਕ ਆ, ਓਕੇ।
ਹਾਂਜੀ ਹਾਂਜੀ। ਆਪਾਂ ਬਾਈ ਤੋਂ ਦੋ ਲੱਖ ਦੀ ਲਈ ਸੀ ਜੀ ਇਹ ਤੋਕੜ ਗੱਭਣ।
ਹਾਂ, ਉਦੋਂ ਉਸ ਟਾਈਮ ਤੇ ਦੋ ਲੱਖ ਦੀ ਲਈ ਸੀ।
ਉਸ ਟਾਈਮ ਸਾਢੇ ਅੱਠ ਕਿਲੋ ਦੁੱਧ ਸੀ ਜੀ, ਸੱਤਾਂ ਮਹੀਨਿਆਂ ਦੀ ਇਹ ਗੱਭਣ ਸੀ।
ਹਾਂਜੀ, ਠੀਕ ਹੈ,
ਮੈਂ ਪੰਦਰਾਂ ਕੁ ਦਿਨ ਚੋ ਕੇ ਮੈਂ ਵੀ ਫੇਰ ਛੇ ਕਿਲੋ ਡਰਾਈ ਕਰਤੀ ਸੀ ਜੀ ਇਹ।
ਓਕੇ।
ਆਹ ਕੱਟੀ ਦਿੱਤੀ ਸੀ ਕੋਹਿਨੂਰ ਦੀ ਜੀ।
ਹਾਂ, ਤੁਹਾਡੇ ਘਰੇ ਆ ਕੇ।
ਹਾਂਜੀ।
ਠੀਕ ਹੈ।
ਉਦੋਂ ਬਾਅਦ ਕੱਟੀ ਇਹਦੀ ਆ ਆਈ ਹੈ ਜੀ ਸੰਗਰਾਮ ਦੀ।
ਸੰਗਰਾਮ ਦੀ, ਇਹ ਕੋਹੇਨੂਰ ਦੀ ਹੈ, ਇਹ ਸੰਗਰਾਮ ਦੀ ਹੈ, ਠੀਕ ਹੈ।
ਇਹ ਸੰਗਰਾਮ ਦੀ। ਹਾਂਜੀ ਹਾਂਜੀ।
ਮੰਨ ਲਾ ਵੀ ਤੁਹਾਡੇ ਕੋਲੇ ਕਿੰਨਾ ਕੁ ਦੁੱਧ ਤੇ ਚੱਲੀ ਆ, ਜਿਵੇਂ ਮੰਨ ਲਾ ਚੌਵੀ ਪੱਚੀ ਉਹਨੂੰ?
ਮੇਰੇ ਕੋਲ ਜੀ, ਮੇਰੇ ਕੋਲ ਜਾਣੀ ਉਹ ਬਾਈ ਹੁਣਾਂ ਜਿੰਨੀ ਤਾਂ ਆਪਾਂ ਕਰ ਨਹੀਂ ਸਕਦੇ ਸੇਵਾ, ਕਿਉਂ ਆਪਾਂ ਸੇਵਾ ਉਹਨਾਂ ਦੀ ਦੇਖੀ ਆ, ਬਾਈ ਹੁਣਾਂ ਦੀ ਘਰੇ ਬਹੁਤ ਪਿਆਰ ਆ ਬਾਈ ਨਾਲ, ਜਿਵੇਂ ਉਹਨਾਂ ਦੀ ਸੇਵਾ ਆਪਾਂ ਨਹੀਂ ਕਰ ਸਕਦੇ, ਕਿਉਂਕਿ ਇੱਕ ਇਹਦੇ ਨਾਲ ਬੰਦਾ ਧਨੀ ਵੀ ਹੋਣਾ ਚਾਹੀਦਾ ਜੀ, ਪਿੱਛੇ ਵੀ ਜਾਣੀ ਕਿ ਸਪੋਰਟ ਹੋਣੀ ਚਾਹੀਦੀ ਹੈ।
ਹਾਂਜੀ, ਓਕੇ। ਪਿੱਛੇ ਮੰਨ ਲਾ ਵੀ ਸਪੋਰਟ ਹੋਵੇ, ਇੱਕ ਤਾਂ ਇੱਕ ਤਾਂ ਪਰਿਵਾਰ ਦੀ ਸਪੋਰਟ ਹੋਵੇ, ਇੱਕ ਇੱਕ ਤਾਂ ਪਰਿਵਾਰ ਦੀ ਸਪੋਰਟ ਹੋਵੇ, ਇੱਕ ਮਗਰ ਭੈਂਸਾਂ ਦੀ ਸਪੋਰਟ।
ਘਰੇ ਦਸ ਪੰਦਰਾਂ ਕਿੱਲੇ ਪਏ, ਦਸ ਪੰਦਰਾਂ ਕਿੱਲੇ ਪੈਲੀ ਘਰ ਦੇ ਹੋਵੇ ਜੀ। ਹਾਂਜੀ ਹਾਂਜੀ। ਪੈਸੇ ਜੇ ਸ਼ੌਂਕ ਪੂਰਾ ਕਰਨਾ ਜੀ, ਹੁਣ ਜੇ ਇਕੱਲਾ ਸਵਾ ਕਿੱਲੇ ਸ਼ੌਂਕ ਪੂਰਾ ਨਹੀਂ ਹੁੰਦਾ ਜੀ, ਹੈ ਨੀ।
ਹਾਂ, ਠੀਕ ਹੈ। ਹਾਂ, ਨੋਰਮਲ।
ਹੁਣ ਦੋ ਲੱਖ ਢਾਈ ਲੱਖ ਜਿਗਰੇ ਨਾਲ ਹੀ ਮੱਝ ਤੇ ਲੈ ਜਾਂਦਾ, ਸਾਰੀ ਚੀਜ਼ ਤੁਹਾਨੂੰ ਪਤਾ ਹੀ ਹੈ ਜੀ।
ਹਾਂ,
ਆਪਾਂ ਤੋਕੜ ਗੱਭਣੀ ਦੋ ਦੋ ਲੱਖ ਰੁਪਏ ਲਾਤਾ ਸੀ ਇਹ 'ਤੇ ਜੀ, ਪਰ ਰਹੀ ਵੀ ਖਰੀ ਆ, ਦੋ ਕੱਟੀਆਂ ਆਪ ਨੂੰ ਵਾਧਾ ਕਰ ਗਈ ਵਿਚਾਰੀ।
ਠੀਕ ਹੈ। ਚਲੋ ਵਧੀਆ ਹੋ ਗਿਆ ਨਾ।
ਆਦਮੀ ਨਾ ਬਈ ਕੱਚਾ ਥਾਂ ਭਾਲਦੀ ਯਾਰ, ਮੇਰੇ ਕੱਚੇ ਥਾਂ ਦੀ ਵੱਡੀ ਪ੍ਰੋਬਲਮ, ਮੈਂ ਦੱਸਿਆ ਵੀ ਆ, ਭੀੜਾ ਥਾਂ ਦੀ ਵੱਡੀ ਇਹ ਪ੍ਰੋਬਲਮ ਆ।
ਤੇਰੇ ਕੋਲ ਸਾਰਾ ਪੱਕਾ ਇੱਕ ਭੀੜਾ ਥਾਂ ਹਨਾ।
ਨਹੀਂ ਇਹ ਕੋਈ ਮੈਂ ਤਾਂ ਘਰੋਂ ਵੇਚਣ ਨੂੰ ਮੇਰਾ ਆਪਦਾ ਮਨ ਕਰਦਾ ਮੈਂ ਕੋਈ ਜਾਨਵਰ ਘਰੋਂ ਵੇਚ ਦਿਆਂ ਜੀ।
ਹੁਣ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ, ਕਿੰਨਾ ਦੁੱਧ ਹੈ?
ਇਹਦੀ ਸਾਢੇ ਤਿੰਨ ਮਹੀਨੇ ਦੀ ਗੱਭਣ ਹੋ ਗਈ।
ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ,
ਇਹ ਦੁੱਧ ਤਾਂ ਦੋ ਟਾਈਮ ਦਿੰਦੀ ਸੀ ਜੀ।
ਠੀਕ ਹੈ।
ਤੇ ਜਦੋਂ ਮੀਂਹ ਵਾਲੇ ਪਏ ਮੇਰਾ ਸਾਰਾ ਚੋਣ ਲੱਗ ਗਿਆ ਜੀ, ਸਾਰੇ ਪੱਖੇ ਮੱਚ ਗਏ ਸੀ ਜੀ, ਤਿੰਨ ਬਿਮਾਰ ਹੋ ਗਏ, ਤਿੰਨੇ ਹੀ ਦੁੱਧ ਹੋ ਗਈਆਂ।
ਹਾਂ, ਮੰਨ ਲਾ ਵੀ ਡਾਟਾ ਸੀ ਹਨਾ। ਠੀਕ ਹੈ,
ਇਹ ਇੱਕ ਟਾਈਮ ਹਜੇ ਸਾਢੇ ਤਿੰਨ ਕਿਲੋ ਦਿੰਦੀ ਹੈ ਜੀ।
ਠੀਕ ਹੈ। ਸਾਢੇ ਤਿੰਨ ਤੇ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ
ਇਹ ਜੀ ਸਾਢੇ ਤਿੰਨ ਮਹੀਨੇ ਦੀ ਗੱਭਣ, ਇਹਨੂੰ ਜਾਣੀ ਕਿ ਅਗਲੇ ਮਹੀਨੇ ਨੂੰ ਪੰਜਵਾਂ ਲੱਗ ਜਾਣਾ ਜੀ।
ਇਹ? ਜਾਂ ਇਹ ਮੰਨ ਲਾ ਵੀ?
ਨਹੀਂ ਨਹੀਂ, ਅਗਲੀ ਅੱਠ ਤਰੀਕ ਤੋਂ ਉਹਨੂੰ ਪੰਜਵਾਂ ਮਹੀਨਾ ਲੱਗ ਜਾਣਾ ਜੀ।
ਹਾਂਜੀ, ਹਾਂ, ਮੰਨ ਲਾ ਵੀ ਚਾਰ ਮਹੀਨਿਆਂ ਦੀ ਹੋ ਜੂ।
ਹਾਂਜੀ ਹਾਂਜੀ, ਪੰਜਵਾਂ ਮਹੀਨਾ ਲੱਗ ਜਾਣਾ।
ਨਹੀਂ, ਇਹ ਮੰਨ ਲਾ ਵੀ ਛੇਤੀ ਦੁੱਧ ਘਟਣ ਦਾ ਕਾਰਨ ਕਿ ਲੇਟ ਬਣੀ ਆ?
ਕਾਰਨ ਜੀ ਬਿਮਾਰ ਹੋਣ ਵਾਲੀ।
ਨਹੀਂ, ਲੇਟ ਬਣੀ ਆ।
ਨਹੀਂ ਲੇ ਬਣੀ ਵੀ ਲੇਟ ਆ, ਬਿਮਾਰ ਹੋਰ ਕਾਰਨ। ਪਹਿਲੇ ਸਾਲ ਦਾ ਮੈਂ ਆਹ ਡਰਾਈ ਕੀਤੀ ਜੀ ਇਹ।
ਠੀਕ ਹੈ, ਜਦੋਂ ਲਿਆਂਦੀ ਸੀ ਤੁਸੀਂ।
ਜਦੋਂ ਲਿਆਂਦੀ ਮੈਂ ਤਾਂ ਆਪ ਇਹ ਬਿਮਾਰ ਹੋਣ ਤਿੰਨ ਦੋ ਤਾਂ ਹੋ ਗਈਆਂ ਜੀ ਦੁੱਧੋਂ, ਇੱਕ ਉਹ ਖੜੀ, ਇੱਕ ਉਹ ਅੰਦਰ ਖੜੀ ਆ।
ਠੀਕ ਹੈ, ਉਹ ਫਿਰ ਉਦੋਂ ਕੰਮ ਹੀ ਭੈੜਾ ਸੀ।
ਉਹ ਸਾਢੇ ਪੰਜਾਂ ਪੰਜਾਂ ਮਹੀਨੇ ਦੇ ਉਹ ਵੀ ਹਟ ਗਈਆਂ ਦੁੱਧੋਂ ਜੀ।
ਠੀਕ ਹੈ, ਓਕੇ।
ਸੱਤ ਸੱਤ ਕਿਲੋ ਦੁੱਧ ਸੀ। ਤੇ ਗਰਮ ਸਰਦ ਸਾਰੀਆਂ ਨੂੰ ਸਾਰੇ ਟੀਕੇ ਲੱਗੇ ਵੀ ਦੁੱਧ ਦੋਨੇ ਚਲੇ ਗਏ ਦੁੱਧੋਂ ਹੋ ਗਏ।
ਉਹ ਜਦੋਂ ਉੱਤੇ ਠੰਡਾ ਪਾਣੀ ਪਈ ਗਿਆ, ਪਈ ਪਈ ਗਿਆ, ਚੌਂ ਚੌਂਕ।
ਅੰਦਰ ਹੀ ਸਾਰਾ ਦੇਖੋ, ਅੰਦਰ ਅੰਦਰ ਵੀ ਮੀਂਹ ਪੈਂਦੇ, ਬਾਹਰ ਵੀ ਮੀਂਹ ਪੈ ਰਿਹਾ ਸੀ ਜੀ।
ਹਾਂ, ਪਤਾ ਹੀ ਆ, ਸਾਡਾ ਵੀ ਇਹੀ ਹਾਲ ਸੀ ਦਰਵਾਜ਼ੇ ਦਾ, ਮੈਂ ਐਵੇਂ ਕਹਿੰਦਾ।
ਹਾਂਜੀ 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 ਹਾਂਜੀ
ਠੀਕ ਹੈ, ਤੇ ਹੁਣ ਆਪਾਂ ਮੰਨ ਲਾ ਵੀ ਚਾਰ ਮਹੀਨਿਆਂ ਦੀ ਗੱਭਣ ਹੋ ਜਾਣੀ ਆ ਤੇ ਸਾਢੇ ਤਿੰਨ ਕਿੱਲੋ ਦੁੱਧ ਹੈ।
ਹਾਂਜੀ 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 ਹਾਂਜੀ।
ਕਿਹੜੇ ਟੀਕੇ ਤੋਂ ਗੱਭਣ ਹੈ?
ਇਹ ਬੈਂਸਵਾਲ ਦਾ ਜਿਹੜਾ ਦਿਲਬਾਗ ਉਹ ਲੱਗਿਆ ਜੀ ਇਹਦੇ, ਮਨਜੀਤ ਬੈਂਸਵਾਲ ਕੋਲ ਨੀ ਦਿਲਬਾਗ, ਦਿਲਬਾਗ ਦਿਲਬਾਗ ਤੋਂ ਗੱਭਣ ਜੀ ਇਹ।
ਕਿਹੜੇ ਦਾ? ਮਨਜੀਤ ਬੈਂਸਵਾਲ ਦਾ ਦਿਲਬਾਗ। ਠੀਕ ਹੈ, ਓਕੇ ਓਕੇ।
ਹਾਂਜੀ, ਟੀਕੇ ਦਾ ਜੀ ਮੈਂ ਜਿੱਥੋਂ ਵੀ ਚੰਗਾ ਮਿਲਦਾ ਮੈਂ ਆਪ ਜਾ ਕੇ ਲੈ ਕੇ ਆਉਣਾ, ਡਾਕਟਰ ਨਾਲ ਆਪਣੀ ਲਿਹਾਜ਼ ਆ, ਆਪ ਜਾ ਕੇ ਡਾਕਟਰ ਦੇ ਸਿਲੰਡਰ 'ਚ ਪਾਈਦਾ, ਫਿਰ ਟੀਕਾ ਲਵਾਈਦਾ, ਕਿਉਂਕਿ ਇਹ ਵੀ ਇੱਕ ਵੱਡਾ ਸਾਡੇ ਨਾਲ ਧੋਖਾ ਹੁੰਦਾ ਰਿਹਾ ਜੀ।
ਇਹ ਥੋੜ੍ਹਾ ਠੀਕ ਹੈ, ਓਕੇ। ਮੰਨ ਲਾ ਵੀ ਠੀਕ ਹੈ, ਓਕੇ।
ਡਾਕਟਰਾਂ ਦਾ ਕੋਈ ਕਸੂਰ ਨਹੀਂ, ਗਾਹਾਂ ਜਿੱਥੋਂ ਸਪਲਾਇਰ ਤੋਂ ਲੈਂਦੇ ਆ, ਗਾਹਾਂ ਦੀਆਂ ਪਤਾ ਨਹੀਂ ਕੀ ਆਉਂਦਾ ਜੀ।
ਕੋਈ ਐਂ ਨਹੀਂ ਪਤਾ ਕੀ ਕਰੀ ਜਾਣਾ, ਕੀ ਪਤਾ ਕੀ ਕਰੀ ਜਾਂਦੇ ਆ।
ਹੁਣ ਜੇ ਮੈਂ ਕਹਿੰਦਾ ਵੀ ਡਾਕਟਰ ਮਾੜੇ, ਡਾਕਟਰ ਨਹੀਂ ਜੀ ਮਾੜੇ। ਹਾਂ, ਡਾਕਟਰ ਨਹੀਂ ਮਾੜੇ ਜੀ, ਉਹਨਾਂ ਵਿਚਾਰਿਆਂ ਨੇ ਲੈ ਕੇ ਭਰ ਦੇਣਾ।
ਵੀ ਇੱਕ ਇੱਕ ਤਾਂ ਇਹ ਆ ਵੀ ਜਦੋਂ ਤੁਸੀਂ ਮੇਲਿਆਂ 'ਚ ਜਾਂਦੇ ਆ, ਜਿਹੜਾ ਬੰਦਾ ਬਰੀਡਰ ਬਰੀਡ 'ਤੇ ਕੰਮ ਕਰਨਾ ਚਾਹੁੰਦਾ, ਉਹ ਮੇਲਿਆਂ 'ਚ ਜਾ ਕੇ ਟੀਕੇ ਲੈ ਕੇ ਆਵੇ।
ਹਾਂਜੀ ਹਾਂ, ਲੈ ਕੇ ਆਉਣੇ ਜੀ, ਮੈਂ ਤਾਂ ਖੁਦ ਘਰੋਂ ਜਾ ਕੇ ਲੈ ਕੇ ਆਉਣਾ ਜੀ। ਹੁਣ ਬਤਾਬ ਤੋਂ,
ਚਲੋ ਘਰੇ ਤਾਂ ਨਹੀਂ ਜਾਇਆ ਜਾਂਦਾ ਕਈ ਵਾਰ ਵੀ ਉਸ ਟਾਈਮ 'ਤੇ ਮੇਲਿਆਂ ਦੇ ਵਿੱਚ ਕਾਫੀ ਸਾਹਣ ਆਏ ਹੁੰਦੇ ਆ, ਵੀ ਉਦੋਂ ਮੰਨ ਲਾ ਵੀ ਉਹਨਾਂ ਤੋਂ ਖੁਦ ਲਿਆ ਜਾਵੇ, ਹੈ ਨਾ।
ਹਾਂਜੀ, ਹੁਣ ਸ਼ਿਵ ਤੋਂ ਸ਼ਾਮ ਬਾਲਕੀ ਦੇ ਤੇ ਬਤਾਬ ਟੂ ਦੇ ਆਪਾਂ ਲੈ ਕੇ ਰੱਖੇ ਪਏ ਆ, ਗਾਹਾਂ ਸਾਰੀਆਂ ਦੇ ਉਹੀ ਲਾਉਣਾ ਜੀ, ਬਤਾਬ ਟੂ ਤੇ ਸ਼ਾਮ ਬਾਲਕੀ ਜੀ।
ਹਾਂਜੀ, ਸਾਹ ਬਲਕੀ ਦੇ। ਹਾਂਜੀ, ਠੀਕ ਹੈ। ਹੁਣ ਆਪਾਂ ਇਹਦੀ ਗੱਲ ਕਰੀਏ ਵੀ ਥਣ ਇਹਦੇ ਤਿੰਨ ਹੈ, ਤਿਲ ਹੋ ਗਈ
ਤਿੰਨ ਜੀ, ਤਿੰਨ ਤਿੰਨ ਚੱਲ ਜੀ ਚੱਲ। ਇਹਦਾ ਪੱਕੇ ਥਾਂ ਜੀ, ਇਹਦਾ
ਮਿੱਤਰੋ, ਤਿਲ ਹੋ ਗਈ ਪੱਕੇ ਥਾਂ ਕਰਕੇ
ਇਹਦਾ ਹੀ ਆਰਡਰ ਹੁੰਦਾ ਬਾਹਲਾ ਜ਼ਿਆਦਾ, ਇਹ ਤੋਂ ਲੈ ਕੇ ਬੈਠਿਆ ਨਹੀਂ ਜਾਂਦਾ ਜੀ, ਪੱਕੇ ਤੋਂ ਬੈਠਿਆ ਨਹੀਂ ਜਾਂਦਾ ਜੀ ਇਹ ਤੋਂ।
ਲੈ ਕੇ ਬਾਈ ਕਹਿੰਦਾ ਬੈਠਿਆ ਨਹੀਂ ਜਾਂਦਾ, ਮਗਰਲੇ ਥਣ ਤੋਂ ਤਿਲ ਹੈ ਤੇ
ਹਾਂਜੀ, ਪਹਿਲੀ ਵਾਰ ਮੈਂ ਚਾਰੀ ਚੋਏ ਜਦੋਂ ਆ ਇਹਦਾ ਜਨਮ ਤੋਂ ਪਹਿਲਾਂ ਜੀ ਜੋ ਸੂਈ ਆ ਇਹ, ਉਦੋਂ ਬਾਅਦ ਚੱਲ ਹੋਈ ਹੈ ਜੀ ਇਹ।
ਓਕੇ। ਚਲੋ ਹੁਣ ਇਹਦਾ ਰੇਟ ਆਪਾਂ ਫੇਰ ਹੀ ਆਪਾਂ ਗਾਹਾਂ ਵੀਡੀਓ ਤੋਰਾਂਗੇ।
ਹਾਂਜੀ ਹਾਂਜੀ। ਰੇਟ ਦਾ ਜੀ ਆਪਾਂ ਤਾਂ ਇਹ ਕਹਿੰਦੇ ਵੀ ਜੇ ਕੋਈ ਸ਼ੌਂਕ ਵਾਲਾ ਵੀਰ ਕੱਚੇ ਥਾਂ ਵਾਲਾ ਹੋਵੇ ਜੀ, ਕੱਚੇ ਥਾਂ ਵਾਲਾ ਜੀ, ਮੈਂ ਬੱਚੇ ਦੋ ਲੈ ਲਏ ਜੀ ਇਹ ਤੋਂ, ਮਾਲਕ ਨੇ ਕਿਰਪਾ ਕੀਤੀ, ਕੱਟੀਆਂ ਬਹੁਤ ਸੋਹਣੀਆਂ ਆਪਾਂ ਨੂੰ ਦਿੱਤੀਆਂ, ਤੇ ਐਂ ਗਾਹਾਂ ਨੂੰ ਰੰਗ ਭਾਗ ਲਾਵੇ ਜਿਹੜਾ ਲੈ ਕੇ ਜਾਵੇ, ਆਪਾਂ ਤਾਂ ਇਹੀ ਅਰਦਾਸ ਕਰਾਂਗੇ ਜੀ।
ਹਾਂ, ਕੋਈ ਕੋਈ ਕੱਚੇ ਥਾਂ ਵਾਲਾ ਕੋਈ ਬੱਚੇ ਲੈਣਾ ਚਾਹੁੰਦਾ ਹੋਵੇ ਨਾ। ਹਾਂਜੀ, ਹਾਂ, ਬਹੁਤ ਚੰਗੇ ਆ ਹਨਾ। ਹਾਂ, ਠੀਕ ਆ।
ਆਪਾਂ ਇਹ ਲੈਣ ਦੇਣ ਰੇਟ ਦੱਸਾਂ ਜੀ, ਸਵਾ ਲੱਖ ਰੁਪਏ ਦੇ ਮੱਝ ਦੇ ਦੇਣੀ।
ਹਾਂਜੀ, ਸਵਾ ਲੱਖ ਦੀ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ, ਕੋਈ ਭਕਾਈ ਨਾ ਕਰੇ, ਜਾਇਜ਼ ਰੇਟ ਆ ਜੀ।
ਓਕੇ। ਹਾਂਜੀ ਹਾਂਜੀ,
ਮੰਗੂ ਚਾਹੇ ਮੈਂ ਦੋ ਲੱਖ ਮੰਗ ਲਾਂ ਪਰ ਉਹ ਗੱਲ ਨਹੀਂ ਕਰਨੀ, ਕਿਉਂ ਮੈਂ ਵੀ ਜਿਵੇਂ ਲਈ ਆ ਮੇਰੇ ਵਰਗੇ ਬੰਦੇ, ਮੈਨੂੰ ਪਤਾ ਹੀ ਕਿਵੇਂ ਪੈਸੇ ਲਾਉਣੇ ਪੈਂਦੇ ਨੇ ਇੱਜ਼ਤ ਦੇ।
ਓਕੇ। ਹਾਂ, ਤੇ ਛੇਵੇਂ ਸੂਏ ਸੂੰਦੀ ਆ।
ਛੇਵੇਂ ਸੂਏ, ਛੇਵੇਂ ਛੇਵੇਂ ਜੀ, ਕੋਈ ਝੂਠ ਨਹੀਂ ਜੀ।
ਓਕੇ ਓਕੇ।
ਹਾਂਜੀ, ਛੇਵੇਂ ਸੂਏ ਦੀ ਗੱਭਣ,
ਛੇਵੇਂ ਸੂਏ ਮਿੱਤਰੋ ਸੂੰਦੀ ਆ, ਸਵਾ ਲੱਖ, ਸਵਾ ਲੱਖ ਦੇਣ ਲੈਣ ਆ ਬਾਈ ਕਹਿੰਦਾ।
ਸਵਾ ਲੱਖ ਹੀ ਦੇਣੀ ਹੈ ਬਾਈ ਜੀ। ਹਾਂਜੀ,
ਤੇ ਤਿੰਨ ਥਣਾਂ, ਤਿੰਨ ਥਣਾਂ ਚੋਂ ਫਿਰ ਦੁੱਧ ਕਿੰਨਾ ਦਿੰਦੀ ਰਹੀ ਆ?
ਬਾਈ ਸਤਾਰਾਂ ਕਿੱਲੋ।
ਸਤਾਰਾਂ ਕਿੱਲੋ।
ਹਾਂਜੀ, ਜਿਹੜਾ ਮਰਜ਼ੀ ਲੈ ਜਾ, ਆਪਾਂ ਦੱਸੂ ਬਾਈ ਵੀ ਹਾਂ ਸਤਾਰਾਂ ਦਿੰਦੀ ਆ ਜੀ।
ਮੈਂ ਜਿਹੜਾ ਬੰਦੇ ਨੇ ਬੱਚਾ ਲੈਣਾ ਹੈ, ਜਿਹੜਾ ਬੰਦਾ ਬਾਹਲੇ ਰੁਪਈਏ ਤਿੰਨ ਚਾਰ ਲੱਖ ਨਹੀਂ ਲਾ ਸਕਦਾ, ਉਹਦੀ ਖਾਤਰ ਵਧੀਆ।
ਹਾਂਜੀ ਹਾਂਜੀ। ਹੁਣ ਤੇ ਕੱਟੀਆਂ ਦਾ ਹੁਣ ਕੋਈ ਮੁੱਲ ਹੈ ਜੀ ਇਹਨਾਂ ਦਾ?
ਹਾਂ, ਨਗੀਨੇ ਆ।
ਬਾਈ ਨੇ ਵੇਚਣੀ ਆਪਾਂ ਨੂੰ ਕਿਹਾ ਵੀ ਦੱਸ ਦੀ, ਮੈਂ ਕਿਹਾ ਵੇਚਣੀ ਥੋੜ੍ਹਾ ਬਾਈ ਯਾਰ।
ਹਾਂ, ਨਗੀਨੇ ਆ ਕਿਤੇ ਬਹੁਤ ਸੋਹਣੀ ਆ।
ਇਹ ਮੇਲੇ 'ਚ ਲਾਉਣੀ ਹੈ ਜੀ, ਤਿਆਰ ਕਰੀ ਜਾਂਦੇ ਇਹਨੂੰ, ਇਹਨੂੰ ਖੜੀ ਹੈ।
ਹਾਂਜੀ, ਮੇਲੇ 'ਚ ਦਿਖਾਉਣੀ ਆ ਫਿਰ।
ਹਾਂਜੀ ਹਾਂਜੀ। ਕੋਟੜੇ ਵੀ ਲਾਉਣੀ ਹੈ ਜੀ, ਕੋਟੜੇ ਵੀ ਲਾਉਣੀ, ਧਨੌਲੇ ਵੀ ਲਾਉਣੀ ਹੈ।
ਹਾਂ, ਕੋ ਕੋਟੜੇ ਪਹੁੰਚਾਂਗੇ ਉੱਥੇ, ਕਰਾਂਗੇ ਗੱਲਬਾਤ ਤੇਰੇ ਨਾਲ, ਹਨਾ।
ਹਾਂਜੀ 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 ਹਾਂਜੀ
ਤੇ ਦੂਜੇ ਨੰਬਰ ਤੇ ਹੁਣ ਮਾੜੇ ਪਸ਼ੂ ਦਿਖਾ ਦੇਗੇ।
ਹਾਂਜੀ ਹਾਂਜੀ।
ਇੱਕ ਉਹ ਵੀ ਤੋਕੜ ਹਨਾ?
ਹਾਂਜੀ ਹਾਂਜੀ, ਉਹ ਸਾਹਮਣੇ ਹੈ।
ਠੀਕ ਹੈ। ਜਿਹੜੇ ਹੁਣ ਆਪਾਂ ਬੱਲੀ ਦੀ ਗੱਲ ਕਰੀਏ, ਇਹ ਕਿਹੜੇ ਸੀਮਨ ਦੀ ਆ?
ਇਹ ਬਈ ਇਹਦੀ ਧੀ ਆ।
ਇਹਦੀ ਧੀ ਆ, ਠੀਕ ਹੈ।
ਇਹ ਲੰਡੇ ਦੀ ਹੈ ਜੀ।
ਆ ਲੰਡੇ ਦੀ।
ਲੰਡੇ ਦੀ।
ਓਕੇ।
ਹਾਂਜੀ ਹਾਂਜੀ। ਇਹ ਢਾਈ ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ। ਇਹ ਇਹਨੇ ਫਿਰ ਕਿੰਨਾ ਕੁ ਦੁੱਧ ਦਿੱਤਾ?
ਇਹ ਜੀ ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਤੇ ਮੇਰੇ ਰਹਿੰਦੀ ਹੈ, ਨਾ ਵੱਧਦੀ ਹੈ ਨਾ ਘਟਦੀ ਹੈ, ਪਰ ਇਹ ਦੁੱਧੋਂ ਨਹੀਂ ਹਟਦੀ ਜੀ।
ਠੀਕ ਹੈ, ਸੱਟਣੀ ਪੈਂਦੀ ਆ।
ਇਹ ਤਾਂ ਪੰਜ ਛੇ ਕਿਲੋ ਤੇ ਜੀ ਜਮਾਂ ਸੁੱਕਾ ਹੋ ਦਾਣਾ ਪਾ ਕੇ ਛੱਡਣੀ ਪੈਂਦੀ। ਇਹ ਤਾਂ ਆਪਾਂ ਘਰੋਂ ਕੱਢ ਨਹੀਂ ਸਕਦੇ ਇਹਨੂੰ।
ਓਕੇ, ਚਲੋ।
ਇਹ ਚਾਹੇ ਜਵਾਕ ਚੂਲਾ ਮਰਜ਼ੀ ਬਹਿ ਕੇ ਚੋਲੇ ਜੀ।
ਓਕੇ।
ਜਦੋਂ ਮਰਜ਼ੀ।
ਇਹ ਆਪ ਕਿਹੜੇ ਟੀਕੇ ਦੀ ਆ?
ਇਹ ਨੋਵਾ ਦੀ ਹੈ ਜੀ।
ਨੋਵਾ ਦੀ।
ਹਾਂਜੀ।
ਤੇ ਇਹ ਲੈ ਲੰਡੇ ਦੀ ਆ।
ਇਹ ਲੰਡੇ ਦੀ। ਇਹ ਦੋ ਦੰਦ ਹੋ ਗਈ ਜੀ ਇਹ।
ਠੀਕ ਹੈ।
ਪੰਜਵੇਂ ਨੰਬਰ ਤੇ ਜੀ।
ਇਹ ਇਹ ਪੀਡੀਐਫ ਤੇ ਪੰਜ ਬਿਊਟੀ ਚ।
ਹਾਂਜੀ ਹਾਂਜੀ ਹਾਂਜੀ।